ਉਦੋਂ ਆਵਾਜ਼ ਹੋਰ ਤਿੱਖੀ ਹੋਊ। ਉਹਨੂੰ ਜਦੋਂ ਜਦੋਂ ਵੀ ਐਂ ਕਰਿਆ, ਪਹਿਲਾਂ ਬਾਨਵੇਂ ਚ ਐਨ ਐਸ ਏ ਲਾਇਆ, ਉਦੋਂ ਤਾਂ ਪੰਜ ਦਿਨ ਇਹ ਵੀ ਨਹੀਂ ਪਤਾ ਲੱਗਿਆ ਦੀ ਮਾਲੀ ਜਿਉਂਦਾ ਕਿ ਮਾਰਤਾ। ਤੇ ਉਦੋਂ ਪਹਿਲਾਂ ਬਠਿੰਡੇ ਸੀ ਆਈ ਏ ਰੱਖਿਆ, ਉੱਥੇ ਚੱਡੇ ਪਾੜੇ, ਇੱਥੇ ਕੱਚੀ ਫਾਂਸੀ ਦਿੱਤੀ। ਉਹ ਇਹੋ ਜਿਹੀ ਕੋਈ ਗੱਲ ਨਹੀਂ, ਗੁਰਦੇਵ ਸਿੰਘ ਕੌਂਕੇ ਦੇ ਨਾਲ ਰਹੇ ਨੇ ਉੱਥੇ ਸਰ। ਤੇ ਉਦੋਂ ਸਾਰਾ ਉਦੋਂ ਸਾਰਾ ਕੁਝ ਕਰਿਆ ਇਹਨਾਂ ਨੇ ਪੁਲਿਸ ਵਾਲੇ। ਉਹ ਕਹਿੰਦਾ ਮਾਲੀ ਸਾਹਿਬ ਕਿੱਥੇ ਹੋ? ਕਹਿੰਦਾ ਮੈਂ ਰਣਜੀਤ ਕੋਲੇ ਆ ਪਟਿਆਲੇ। ਬਸ ਇੰਨਾ ਕਹਿਣ ਦੀ ਦੇਰ ਸੀ, ਦਸ ਮਿੰਟਾਂ ਬਾਅਦ ਉਰੇ ਆ ਗਏ। ਪ੍ਰੀ ਪਲਾਨਡ the F I R ਵੀ ਦਰਜ ਬਾਅਦ ਚ ਹੋਈ ਹੈ। ਉਸ ਤੋਂ ਬਾਅਦ ਰਜਿੰਦਰਾ ਹਸਪਤਾਲ ਚ ਲੈ ਕੇ ਗਏ ਨੇ। ਉੱਥੇ ਪੁਲਿਸ ਦਾ ਰਵੱਈਆ ਬਹੁਤ ਆਏ ਸੀ ਵੀ ਜਿਵੇਂ ਬਹੁਤ ਕ੍ਰਿਮੀਨਲ ਬੰਦਾ ਫੜਿਆ ਹੁੰਦਾ। ਉਹ ਆਜ਼ਾਦ ਨੇ ਜੀ, ਉਹ ਕਿਸੇ ਦੀ ਐ ਸੁਣਦੇ ਥੋੜੋ ਨੇ, ਬੋਲਦੇ ਨੇ, ਉਹ ਸ਼ੁਰੂ ਤੋਂ ਹੀ ਬੋਲਦੇ ਨੇ। ਕਿਉਂਕਿ ਸਾਡੇ ਘਰੇ ਤਾਂ ਜਦ ਜਦ ਖਾੜਕੂ ਮੂਵਮੈਂਟ ਚੱਲਦੀ ਸੀ, ਸਾਡੇ ਘਰੇ ਤਾਂ ਤਿੰਨ ਤਿੰਨ ਦਿਨ ਦਿਨ ਚ ਤਿੰਨ ਵਾਰ ਰੇਡ ਪੈਂਦੀ ਹੁੰਦੀ ਸੀ। ਸਾਡੇ ਪਿੰਡ ਤਾਂ ਐ ਲੱਗਦਾ ਹੁੰਦਾ ਵੀ ਜੇ ਅੱਜ ਪੁਲਿਸ ਨਹੀਂ ਆਈ ਪਤਾ ਨਹੀਂ ਕੀ ਗੱਲ ਛੁੱਟੀ ਤੇ ਆਏ। ਪੁਲਿਸ ਵਾਲੇ ਤਾਂ ਕਹਿੰਦੇ ਨੇ ਵੀ ਜ਼ਮਾਨਤ ਲਓ ਜੀ ਤੁਸੀਂ। ਉਹ ਕਹਿੰਦਾ ਗੱਲ ਅਸਲ 'ਚ ਸਹੇ ਦੀ ਨਹੀਂ, ਗੱਲ ਪੈਸੇ ਦੀ ਆ। ਅੱਜ ਮੇਰੇ ਤੇ ਝੂਠਾ ਪਰਚਾ ਦਰਜ ਕਰਿਆ, ਮੈਂ ਜ਼ਮਾਨਤ ਕਰਾਈ, ਗੇਟ ਤੇ ਨਿਕਲਦੇ ਹੋਰ ਪਾ ਕੇ ਕਰ ਦੇਣਗੇ ਅੰਦਰ। ਉਹ ਕਹਿੰਦਾ ਵੀ ਸਾਰੇ ਇਕੱਠੇ ਹੋਵੋ, ਇਹ ਗੱਲ ਮਾਲੀ ਦੀ ਨਹੀਂ, ਮਾਲੀ ਤਾਂ ਕੱਟ ਜੂ, ਵੀ ਮੁੜ ਕੇ ਇਕੱਲੇ ਇਕੱਲੇ ਦੀ ਵਾਰੀ ਆਊ।
ਉਸ ਦਿਨ ਦੀ ਘਟਨਾ ਬਾਰੇ ਇੱਕ ਵਾਰ, ਕਿਉਂਕਿ ਵੈਸੇ ਤਾਂ ਸਭ ਨੇ ਦੇਖਿਆ ਹੀ ਹੈ, ਸਭ ਨੇ ਹੈ, ਪਰ ਅਸੀਂ ਥੋੜਾ ਜਿਹਾ ਬਰੀਫ ਦੇ ਵਿੱਚ ਜਾਣਨਾ ਚਾਹਾਂਗੇ ਕਿਵੇਂ ਕੀ ਵਾਪਰਦਾ, ਕਿਵੇਂ ਪੁਲਿਸ ਆਉਂਦੀ ਹੈ, ਜ਼ਰੂਰ ਦੱਸੋ।
ਮਾਲਵਿੰਦਰ ਸਿੰਘ ਮਾਲੀ ਮੋਹਾਲੀ ਰਹਿੰਦੇ ਨੇ, ਮੈਂ ਪਟਿਆਲੇ ਰਹਿਣਾ, ਮੈਂ ਉਹਨਾਂ ਤੋਂ ਛੋਟਾ ਰਣਜੀਤ ਸਿੰਘ। ਉਹ ਮੇਰੇ ਕੋਲੇ ਹਜੇ ਘੰਟਾ ਡੇਢ ਘੰਟਾ ਕੁ ਪਹਿਲਾਂ ਹੀ ਆਏ ਸੀ, ਵੱਡਾ ਭਰਾ ਵੀ ਨਾਲ ਸੀ ਤੇ ਅਸੀਂ ਬੈਠੇ ਸੀ ਤੇ ਬੈਲ ਮਾਰੀ, ਬੈਲ ਮਾਰ ਕੇ ਉਹ ਕਹਿੰਦੇ ਵੀ ਰਣਜੀਤ ਨੂੰ ਮਿਲਣਾ। ਉਹਦੀ ਧਾੜਾਂ ਆ ਬੜੀਆਂ ਵਿੱਚ ਤੇ ਕਹਿੰਦੇ ਮਾਲੀ ਕਿੱਥੇ? ਮੈਂ ਕਿਹਾ ਇੱਥੇ ਹੀ ਆ। ਤੇ ਯਾਨੀ ਬੰਦੇ ਦਾ ਉਹਦਾ ਬਿਹੇਵੀਅਰ ਬਹੁਤ ਰੁੱਖਾ ਸੀ ਜਿਹੜਾ ਪੁਲਿਸ ਵਾਲਾ ਤੇ ਹਰਮਿੰਦਰ ਸੈਣੀ। ਤੇ ਮਾਲੀ ਨੇ ਪੁੱਛਿਆ ਵੀ ਤੁਸੀਂ ਐਫ ਆਈ ਆਰ ਦਿਖਾਓ। ਉਹ ਫੋਨ ਕਰੀ ਜਾਂਦਾ ਵੀ ਕੀ ਆ ਯਾਰ, ਕੀ ਦੱਸਾਂ, ਐਫ ਆਈ ਆਰ ਪੁੱਛਦੇ ਨੇ। ਉਹਨੇ ਹੋਰ ਕੋਈ ਗੱਲ ਨਾ ਹੋਈ, ਕਹਿੰਦਾ I T ਧਾਰਾ ਸਤਾਹਠ ਦੇ ਅਧੀਨ ਪਰਚਾ ਦਰਜ ਹੋਇਆ। ਉਹ ਕਹਿੰਦਾ ਦਿਖਾਓ। ਕਹਿੰਦਾ ਬਸ ਪਰਚਾ ਦਰਜ ਹੋ ਗਿਆ, ਸਾਨੂੰ ਕੋਈ ਲੋੜ ਨਹੀਂ। ਤੇ ਉਹ ਕਹਿੰਦਾ ਵਾਰੰਟ ਦਿਖਾਓ। ਕਹਿੰਦਾ ਵਾਰੰਟ ਸਾਨੂੰ ਕੋਈ ਦਿਖਾਉਣ ਦੀ ਲੋੜ ਨਹੀਂ ਤੇ ਤੁਹਾਨੂੰ ਚੱਲਣਾ ਪਊ। ਉਹ ਕਹਿੰਦਾ ਚੱਲਣਾ ਇਹ ਤਾਂ ਫਿਰ ਇੱਕ ਪੁਲਿਸ ਵਾਲਾ ਦੀ ਕਹਿੰਦਾ ਤੂੰ ਬਹਿ ਜਾ ਇੱਥੇ। ਪੁਲਿਸ ਵਾਲੇ ਨੂੰ ਕਿਹਾ, ਉਹ ਕਹਿੰਦਾ ਤਾਂ ਮੈਂ ਦੇਖਣਾ ਮੈਂ ਕਿੱਥੇ ਬੈਠਣਾ। ਉਹ ਕਹਿੰਦਾ ਮੈਂ ਤੂੰ ਸਾਡੇ ਘਰੇ ਆਇਆ, ਤੈਨੂੰ ਐਂ ਕਿਹਾ ਵੀ ਤੂੰ ਬਹਿ ਜਾ, ਮੈਂ ਤੈਨੂੰ ਕੋਈ ਉਹ ਨਹੀਂ ਜਾਣੀ। ਫਿਰ ਲੈ ਗਏ ਜੀ ਉਹ।
ਲੈ ਗਏ।
ਹਾਂ,
ਕੀ ਮੰਨਦੇ ਹੋ ਤੁਸੀਂ ਉਸ ਵੇਲੇ ਮੌਜੂਦ ਸੀ, ਜਿਵੇਂ ਹਾਲਾਂਕਿ ਵੀਡੀਓ ਨਸ਼ਰ ਹੋਈ ਆ, ਵੀਡੀਓ ਵੀ ਦੇਖੀ ਆ, ਜਿਵੇਂ ਕਿਸੇ ਰੇਡ ਜਿਸ ਤਰ੍ਹਾਂ ਦੇ ਨਾਲ ਮਾਰੀ ਗਈ, ਇਹ ਨਹੀਂ ਲੱਗਦਾ ਵੀ ਕਿਤੇ ਜਿਵੇਂ ਵੱਡੇ ਗੈਂਗਸਟਰ ਦੇ ਘਰ ਦੇ ਵਿੱਚ ਪੁਲਿਸ ਆਈ ਹੁੰਦੀ, ਇੱਕ ਤੁਹਾਨੂੰ ਨਹੀਂ ਲੱਗਦਾ, ਕਿਉਂਕਿ ਉਹ ਖੁਦ ਇੱਕ ਸੀਨੀਅਰ ਪੱਤਰਕਾਰ ਵੀ ਨੇ, ਜੇ ਫੋਨ ਤੇ ਵਾਰਤਾਲਾਪ ਕਰਕੇ ਬੁਲਾਇਆ ਹੁੰਦਾ ਸ਼ਾਇਦ ਸਭ ਕੁਝ ਉਸ ਤਰ੍ਹਾਂ ਦੇ ਨਾਲ ਵੀ ਕੀਤਾ ਜਾ ਸਕਦੀ, ਪਰ ਇਸ ਤਰ੍ਹਾਂ ਦੇ ਦਹਿਸ਼ਤ ਪਾਉਣਾ ਇੱਕ ਇਹਨੂੰ ਕਿਵੇਂ ਮੰਨਦੇ ਹੋ?
ਇਹ ਅਸਲ ਦੇ ਵਿੱਚ ਸਕੀਮ ਇਹਨਾਂ ਨੇ ਬਣਾ ਲਈ ਪਹਿਲਾਂ, ਚਾਰ ਪੁਲਿਸ ਪਾਰਟੀਆਂ ਬਣਾ ਲਈਆਂ ਚਾਰ ਪੁਲਿਸ ਪਾਰਟੀਆਂ ਬਣਾ ਕੇ ਇੱਕ ਤਾਂ ਮਾਲੀ ਦੇ ਉੱਥੇ ਮੋਹਾਲੀ ਸਥਿਤ ਘਰ ਨੂੰ ਵਗ ਗਈ ਤੇ ਇੱਕ ਉਰੇ ਆ ਗਈ, ਦੋ ਹੋਰ ਪਾਸੇ ਸੀ।
ਜੀ ਜੀ
ਚਲੋ ਇੰਨੇ ਕਿਸੇ ਨੇ ਫੋਨ ਕਰਿਆ ਕਿਸੇ ਪੁਲਿਸ ਅਫਸਰ ਨੇ, ਉਹ ਕਹਿੰਦਾ ਮਾਲੀ ਸਾਹਿਬ ਕਿੱਥੇ ਹੋ?
ਜੀ
ਕਹਿੰਦਾ ਮੈਂ ਰਣਜੀਤ ਕੋਲੇ ਆ ਪਟਿਆਲੇ।
ਜੀ।
ਬਸ ਇੰਨਾ ਕਹਿਣ ਦੀ ਦੇਰ ਸੀ, ਦਸ ਮਿੰਟਾਂ ਬਾਅਦ ਉਰੇ ਆ ਗਏ। ਪ੍ਰੀ ਪਲੈਨਡ the F I R ਵੀ ਦਰਜ ਬਾਅਦ ਚ ਹੋਈ ਆ।
ਤੁਹਾਨੂੰ ਕੀ ਲੱਗਦਾ ਦਹਿਸ਼ਤ ਪਾਉਣ ਦੇ ਮਾਹੌਲ ਕਰਕੇ ਇਦਾਂ ਦਾ ਕੋਈ?
ਦਹਿਸ਼ਤ ਪਾਉਣ ਦੇ ਬਾਰੇ ਦਹਿਸ਼ਤ ਦਾ ਮਾਲੀ ਤੇ ਤਾਂ ਕੀ ਦਹਿਸ਼ਤ ਪੈਣੀ ਹੈ, ਖੈਰ ਉਹਨੇ ਬਥੇਰਾ ਵਾਰ ਦੇਖਿਆ ਹੋਇਆ ਇਹ ਬਠਿੰਡਾ।
ਹਾਂ ਹੂੰ
ਤੁਹਾਨੂੰ ਤੁਸੀਂ ਭਰਾ ਰਹੇ ਆ, ਭਰਾ ਉਹਦੇ, ਅਸੀਂ ਤਾਂ ਦੇਣੀ ਆ, ਅਸੀਂ ਤਾਂ ਜਿਹੜੀ ਉਹਨਾਂ ਦੀ ਬੇਬਾਕੀ ਦੇਣੀ ਹੈ। ਤੁਹਾਨੂੰ ਲੱਗਦਾ ਵੀ ਮਾਲਵਿੰਦਰ ਸਿੰਘ ਮਾਲੀ ਤੇ ਇਹ ਪਰਚੇ ਜਾਂ ਇਹ ਜੇਲ੍ਹਾਂ ਉਹਨੂੰ ਉਹਦੀ ਆਵਾਜ਼ ਨੂੰ ਦਬਾ ਲੈਣਗੀਆਂ?
ਨਹੀਂ ਜੀ ਨਹੀਂ, ਸਮਾਂ ਉਹ ਆਵਾਜ਼ ਹੋਰ ਤਿੱਖੀ ਹੋ, ਉਦੋਂ ਆਵਾਜ਼ ਹੋਰ ਤਿੱਖੀ ਹੋ।
ਹੂੰ
ਉਹਨੂੰ ਜਦੋਂ ਜਦੋਂ ਵੀ ਐਂ ਕਰਿਆ, ਪਹਿਲਾਂ ਬਾਨਵੇਂ ਚ ਐਨ ਐਸ ਏ ਲਾਇਆ, ਉਦੋਂ ਤਾਂ ਪੰਜ ਦਿਨ ਇਹ ਵੀ ਨਹੀਂ ਪਤਾ ਲੱਗਿਆ ਦੀ ਮਾਲੀ ਜਿਉਂਦਾ ਕਿ ਮਾਰਤਾ।
ਹੂੰ
ਉਦੋਂ ਐਨ ਐਸ ਏ ਲਾਇਆ, ਫਿਰ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਉਹ ਟੁੱਟਿਆ ਐਨ ਐਸ ਏ। ਤੇ ਉਦੋਂ ਪਹਿਲਾਂ ਬਠਿੰਡੇ ਸੀ ਆਈ ਏ ਰੱਖਿਆ, ਉੱਥੇ ਚੱਡੇ ਪਾੜੇ, ਇੱਥੇ ਕੱਚੀ ਫਾਂਸੀ ਦਿੱਤੀ।
ਹੂੰ
ਉਹ ਇਹੋ ਜਿਹੀ ਕੋਈ ਗੱਲ ਨਹੀਂ, ਗੁਰਦੇਵ ਸਿੰਘ ਕੌਂਕੇ ਦੇ ਨਾਲ ਰਹੇ ਨੇ ਉੱਥੇ ਸਾਰੇ।
ਹੂੰ।
ਤੇ ਉਦੋਂ ਸਾਰਾ ਉਦੋਂ ਸਾਰਾ ਕੁਝ ਕਰਿਆ ਇਹਨਾਂ ਨੇ ਪੁਲਿਸ ਵਾਲਿਆਂ ਨੇ।
ਤੁਹਾਨੂੰ ਕੀ ਲੱਗਦਾ ਵੀ ਐਸਾ ਡਰ ਮਾਲਵਿੰਦਰ ਸਿੰਘ ਮਾਲੀ ਹੋਰਾਂ ਤੋਂ ਸਰਕਾਰ ਨੂੰ ਕੀ ਹੋ ਸਕਦਾ ਜਾਂ ਕੋਈ ਰੰਜਿਸ਼ ਕੀ, ਕਿਉਂ ਐਸਾ ਕੀਤਾ?
ਸਰਕਾਰ ਦੇ ਖਿਲਾਫ ਬੋਲਦਾ ਜੀ। ਅਸਲ 'ਚ ਉਹ ਬੰਦੇ ਦੀ ਨਾ ਹਰ ਇੱਕ ਮਸਲੇ ਤੇ ਪਕੜ ਆ, ਹਰ ਇੱਕ ਜਿਹੜਾ ਵੀ ਫੈਸਲਾ ਇਹ ਕਰਦੇ ਨੇ ਜਿਹੜਾ ਉਹਨੂੰ ਗਲਤ ਲੱਗਦਾ, ਜੇ ਕੋਈ ਆਪਦਾ ਬੰਦਾ ਵੀ ਗਲਤ ਬੋਲਦਾ ਉਹਨੂੰ ਵੀ ਕਹਿੰਦਾ ਉਹ ਵੀ, ਜਾਂ ਜਿਵੇਂ ਭਾਰਤੀ ਕਿਸਾਨ ਯੂਨੀਅਨ 'ਚ ਹੁੰਦਾ, ਹੋਰ ਆਪਦਿਆਂ ਦੀ ਵੀ ਨੁਕਤਾਚੀਨੀ ਕਰਦਾ ਉਹ।
ਜੀ ਹੂੰ ਬਿਲਕੁਲ। ਹੂੰ
ਅੱਛਾ, ਇੱਕ ਗੱਲ ਦੱਸਿਓ ਵੀ ਹੁਣ ਜ਼ਮਾਨਤ ਕਿਉਂ ਕਿਉਂ ਨਹੀਂ ਲੈ ਰਹੇ? ਤੁਸੀਂ ਨਹੀਂ ਲੈ ਰਹੇ ਜਾਂ ਉਹਨਾਂ ਨੇ ਕਿਹਾ ਵੀ ਨਹੀਂ ਲੈਣੀ?
ਦੇਖੋ ਪੁਲਿਸ ਵਾਲੇ ਤਾਂ ਕਹਿੰਦੇ ਨੇ ਵੀ ਜ਼ਮਾਨਤ ਲਓ ਜੀ ਤੁਸੀਂ, ਉਹ ਕਹਿੰਦਾ ਗੱਲ ਅਸਲ 'ਚ ਸਹੇ ਦੀ ਨਹੀਂ, ਗੱਲ ਪੈਸੇ ਦੀ ਆ।
ਹੂੰ ਹੂੰ
ਅੱਜ ਮੇਰੇ ਤੇ ਝੂਠਾ ਪਰਚਾ ਦਰਜ ਕਰਿਆ, ਮੈਂ ਜ਼ਮਾਨਤ ਕਰਾਈ, ਗੇਟ ਤੇ ਨਿਕਲਦੇ ਹੋਰ ਪਾ ਕੇ ਕਰ ਦੇਣਗੇ ਅੰਦਰ।
ਹੂੰ।
ਤੇ ਸਾਰੇ ਜੱਜ ਸਾਹਿਬਾਨ ਦੀ, ਜਿਹੜੇ ਸਾਬਕਾ ਜੱਜ ਰਣਜੀਤ ਸਿੰਘ ਬੈ ਆਰ ਐਸ ਬੈਂਸ ਨੇ ਵਕੀਲ ਆਪਣੇ, ਉਹਨਾਂ ਦੀ ਵੀ ਇਹ ਐਫ ਆਈ ਆਰ ਉਦਣ ਹੀ ਅਸਲ ਰੱਦ ਕਰਨੀ ਚਾਹੀਦੀ ਸੀ ਜਿਹੜੇ ਮੈਜਿਸਟਰੇਟ ਨੇ ਨਿਆਂਇਕ ਹਿਰਾਸਤ 'ਚ ਭੇਜੇ। ਉਦੋਂ ਪੁਲਿਸ ਵਾਲਿਆਂ ਨੇ ਨੂੰ ਕਿਹਾ ਮਾਲੀ ਨੇ ਵੀ ਮੈਂ ਆਪ ਪੇਸ਼ ਹੁੰਨਾ, ਨਹੀਂ ਜੀ ਕਹਿੰਦੇ ਆਪ ਨਹੀਂ ਪੇਸ਼ ਹੋ ਸਕਦੇ।
ਜੇਲ੍ਹ ਪ੍ਰਸ਼ਾਸਨ ਦਾ ਵਿਵਹਾਰ ਜਿਹੜਾ ਉਹ, ਹਾਲਾਂਕਿ ਉਹ ਵੀ ਖਬਰਾਂ ਆਈਆਂ, ਉਹ ਕਿਸ ਤਰ੍ਹਾਂ ਦਾ ਹੁਣ ਤੁਹਾਡੀ ਗੱਲ?
ਪਹਿਲੇ ਦਿਨ ਉਹਨਾਂ ਨੇ ਪਹਿਲੇ ਦਿਨ ਉਹਨਾਂ ਨੇ ਤੰਗ ਜਿਹਾ ਕਰਿਆ ਮੈਨੂੰ, ਜਾਣੀ ਮੇਰੀ ਅੱਠ ਵਜੇ ਪਹਿਲੀ ਉਹ ਸੀ ਮੁਲਾਕਾਤ ਤੇ ਮੈਨੂੰ ਸਾਰਿਆਂ ਤੋਂ ਬਾਅਦ ਮਿਲਾਇਆ, ਮੁੜ ਕੇ ਹੁਣ ਠੀਕ ਆ
ਹਾਂ ਜੀ ਜੀ।
ਹੁਣ ਠੀਕ ਹੈ, ਜਦੋਂ ਤੋਂ ਖਬਰਾਂ ਆਈਆਂ ਉਦੋਂ ਬਾਅਦ ਲੱਗਿਆ ਵੀ ਫਰਕ ਪੈ ਗਿਆ
ਹੁਣ। ਹਾਂ, ਉਦੋਂ ਬਾਅਦ ਰਜਿੰਦਰਾ ਹਸਪਤਾਲ 'ਚ ਲੈ ਕੇ ਗਏ ਨੇ, ਉੱਥੇ ਪੁਲਿਸ ਦਾ ਰਵੱਈਆ ਬਹੁਤ ਆਏ ਸੀ ਵੀ ਜਿਵੇਂ ਬਹੁਤ ਕ੍ਰਿਮੀਨਲ ਬੰਦਾ ਫੜਿਆ ਹੁੰਦਾ। ਅਸੀਂ ਮੂਹਰਲੇ ਗੇਟ ਤੇ ਖੜੇ ਰਹੇ, ਮੇਰੇ ਚਾਚਾ ਜੀ ਦਾ ਬੇਟਾ, ਇਹਨੂੰ ਮੈਂ ਅੰਦਰ ਬਿਠਾਇਆ ਅੱਖਾਂ ਵਾਲੀ ਉਹ 'ਚ, ਉੱਥੇ ਜਿੱਥੇ ਦੇਖ ਦਿਖਾਉਣਾ ਸੀ, ਪਿੱਛੇ ਦੀ ਲੈ ਕੇ ਆਏ।
ਹੂੰ
ਮੀਡੀਆ ਜਦੋਂ ਭੱਜ ਕੇ ਗਏ ਵੀ ਇੱਧਰ ਦੀ ਲੈ ਕੇ ਆਏ ਨੇ, ਮੀਡੀਆ ਉੱਧਰ ਖੜ ਗਿਆ। ਉਦੋਂ ਬਾਅਦ ਹੋਰ ਜਿੰਦਾ ਤੋੜ ਕੇ ਖੋਲ ਕੇ ਦੂਜੇ ਪਾਸੇ ਦੀ ਲੈ ਕੇ ਭੱਜ ਗਏ। ਜਾਣੀ ਐਂ ਬਣਾਤਾ ਮੀਡੀਆ ਨੂੰ ਜਾਂ ਲੋਕਾਂ ਨੂੰ ਵੀ ਇਹਦਾ ਬਹੁਤ ਵੱਡਾ ਉਹ ਆ ਵੀ ਡਰ ਜਾ।
ਵੀ ਅੱਤਵਾਦੀ ਫੜਿਆ ਹੋਇਆ ਮਾਲੀ ਨੇ।
ਹਾਂ
ਅੱਛਾ,
ਜਿਸ ਕਦਰ ਜਿਸ ਕਦਰ ਬੇਬਾਕੀ ਦੇ ਨਾਲ ਬੋਲਦੇ ਆ, ਪਰਿਵਾਰ ਦੇ ਵੱਲੋਂ ਤੁਹਾਡੇ ਵੱਲੋਂ ਨਹੀਂ ਕਦੇ ਰੋਕਣ ਦੀ ਕੋਸ਼ਿਸ਼ ਕੀਤੀ ਕਿ ਇੰਨਾ ਖੁੱਲ ਕੇ?
ਨਹੀਂ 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 ਨਹੀਂ, ਉਹ ਆਜ਼ਾਦ ਨੇ ਜੀ, ਉਹ ਕਿਸੇ ਦੀ ਐ ਸੁਣਦੇ ਥੋੜੋ ਨੇ, ਬੋਲਦੇ ਨੇ, ਉਹ ਸ਼ੁਰੂ ਤੋਂ ਹੀ ਬੋਲਦੇ ਨੇ।
ਹੂੰ ਹੂੰ
ਕਿਉਂਕਿ ਸਾਡੇ ਘਰੇ ਤਾਂ ਜਦ ਇਹ ਤੋਂ ਜਦ ਖਾੜਕੂ ਮੂਵਮੈਂਟ ਚੱਲਦੀ ਸੀ, ਸਾਡੇ ਘਰੇ ਤਾਂ ਤਿੰਨ ਤਿੰਨ ਦਿਨ ਦਿਨ ਚ ਤਿੰਨ ਵਾਰ ਰੇਡ ਪੈਂਦੀ ਹੁੰਦੀ ਸੀ। ਸਾਡੇ ਪਿੰਡ ਤਾਂ ਐ ਲੱਗਦਾ ਹੁੰਦਾ ਵੀ ਜੇ ਅੱਜ ਪੁਲਿਸ ਨਹੀਂ ਆਈ, ਪਤਾ ਨਹੀਂ ਕੀ ਗੱਲ, ਛੁੱਟੀ ਤੇ ਆਏ। ਜੋ ਪਿੰਡ ਦਾ ਸਾਡੇ ਦਾ ਇੰਨਾ ਇੱਕ ਆ ਵੀ ਮਾਲੀ ਪੁਲਿਸ ਦੇ ਵਿੱਚ ਦੀ ਲੰਘ ਜਾਂਦਾ, ਵਿੱਚੇ ਖੜਾ ਰਹਿੰਦਾ, ਲੋਕ ਕਹਿੰਦੇ ਵੀ ਉਹ ਤਾਂ ਕਦੇ ਆਇਆ ਨਹੀਂ। ਸਾਡਾ ਪੁਲਿਸ ਪਿੰਡ ਵੀ ਹੁਣ ਅੱਜ ਵੀ ਅੱਧਾ ਪਿੰਡ ਆਇਆ ਹੋਇਆ ਜੀ। ਸਾਡੇ ਪਿੰਡ ਨੇ ਹਮੇਸ਼ਾ ਸਾਥ ਦਿੱਤਾ ਤੇ ਮਾਲੀ ਨੇ ਇਹ ਵੀ ਸਾਰੀਆਂ ਜਥੇਬੰਦੀਆਂ ਦਾ, ਸਾਰੇ ਸਿਆਸੀ ਤੇ ਪੱਤਰਕਾਰਾਂ ਦਾ, ਹੋਰ ਸਾਰਿਆਂ ਦਾ, ਜਿਨ੍ਹਾਂ ਨੇ ਵੀ ਸਿਆਸਤ ਤੋਂ ਉੱਪਰ, ਵਖਰੇਵਿਆਂ ਤੋਂ ਉੱਪਰ ਉੱਠ ਕੇ ਉਹ ਸਪੋਰਟ ਕਰੀ ਆ, ਸਾਰਿਆਂ ਦਾ ਉਹਨੇ ਧੰਨਵਾਦ ਕਰਿਆ। ਉਹ ਕਹਿੰਦਾ ਵੀ ਸਾਰੇ ਇਕੱਠੇ ਹੋਵੋ, ਇਹ ਗੱਲ ਮਾਲੀ ਦੀ ਨਹੀਂ, ਮਾਲੀ ਤਾਂ ਕੱਟ ਜੂ, ਵੀ ਮੁੜ ਕੇ ਇਕੱਲੇ ਇਕੱਲੇ ਦੀ ਵਾਰੀ ਆਊ। ਇਹ ਭਗਵੰਤ ਮਾਨ ਜਿਹੜਾ ਬੀਜੇਪੀ ਦੀ ਸ਼ਹਿ ਤੇ ਜਾਂ ਕੇਜਰੀਵਾਲ ਦੀ ਸ਼ਹਿ ਤੇ ਕੁਛ ਕਰ ਰਿਹਾ।